ਕੱਢ ਚਿੱਟਾ ਓਏ, ਕੱਢ ਚਿੱਟਾ।
ਕੱਢੋ ਚਿੱਟਾ। ਹੈਂ, ਤੂੰ ਲੈ ਕੇ ਕਿਤੋਂ ਆਇਆ ਪਹਿਲਾਂ ਇਹ
ਬਈ ਯਾਰ ਮੇਰੇ ਕੋਲ ਹੈ ਨਹੀਂ।
ਕੱਢ
ਦੱਸ, ਲੈ ਕੇ ਕਿਤੋਂ ਆਇਆ?
ਮੈਂ ਤਾਂ ਬੁੜੀ ਤੋਂ ਲੈ ਕੇ ਆਇਆ ਬਈ।
ਬੁੜੀ ਦਾ ਚਿੱਟਾ,
ਕਿਹੜੀ ਕੁੜੀ ਤੋਂ ਲੈ ਕੇ?
ਆ ਵੇ ਆ ਵੇ ਬਈ।
ਚਿੱਟਾ ਕੱਢ, ਕੱਢ ਲੈ।
ਆਪਣੇ ਪਿੰਡ ਵਾਲੀ ਤੋਂ ਲਿਆਇਆ ਇਹ। ਊਂ ਲੀਡਰਾਂ ਨੂੰ
ਬੱਚਾ ਹੈ ਇਹਨਾਂ ਤੈਨੂੰ ਬਈ, ਆ ਜਾ ਤੈਨੂੰ।
ਮੈਨੂੰ ਤਾਂ ਬਈ ਜਾ ਵੜਨ ਦੇ ਯਾਰ।
ਨਹੀਂ ਜਾ ਕਿਵੇਂ ਵੜਨ ਦੇ?
ਜਾ ਕੇ ਚੱਲ,
ਮੈਂ
ਚੱਲ ਤੂੰ ਇੱਕ ਮਿੰਟ, ਇੱਕ ਮਿੰਟ ਗੱਲ ਸੁਣ ਲੈ, ਰੌਲਾ ਨਹੀਂ ਪਾਉਣਾ ਇੱਥੇ ਕਿ ਤੂੰ ਚਿੱਟਾ ਲੈਣਾ।
ਹਾਂ,
ਚਿੱਟਾ ਲੈ।
ਫਿਰ ਮੈਨੂੰ ਛੱਡ ਦੋਗੇ?
ਹਾਂ, ਛੱਡ ਦਾਂ, ਚੱਲ ਜਾ।
ਹਾਂ ਛੱਡ ਦਿਆਂਗੇ, ਹੌਲੀ ਹੌਲੀ ਜਾ, ਜਾ ਤੂੰ ਮੂਹਰੇ ਜਾ।
ਦੱਸੀ ਨਾ, ਤੇਰੇ ਚੱਪਲਾਂ ਬਹੁਤ ਪੈਣਗੀਆਂ।
ਬਾਈ ਵੇਖ ਲਿਓ, ਆ ਮੁੰਡਾ ਭੇਜਿਆ ਚਿੱਟਾ ਲੈਣ, ਠੀਕ ਆ।
ਹਾਂ ਬਈ, ਵੇਚਦੀ ਆ।
ਇਹ ਪਿੰਡ ਦੀ ਬੁੜੀ ਆ, ਊਂ ਆਪਣੇ ਆਪ ਨੂੰ ਬਹੁਤ ਇੱਜ਼ਤ। ਰੋਕ ਲਾ ਇੱਥੇ, ਰੋਕ ਲਾ। ਚੱਲ ਚੱਲ ਅੰਦਰ ਚੱਲ, ਅੰਦਰ ਗਿਆ ਗਿਆ ਗਿਆ, ਅੰਦਰ ਅੰਦਰ, ਕੋਲੇ ਲਾ, ਕੋਲੇ ਲਾ।
ਆਇਆ ਬਈ, ਵੇਖ ਬਈ, ਆ ਲੈ, ਆ ਵੇ, ਆ ਲੈ।
ਆ ਫੜ ਲਿਆ, ਆ ਵੇਖ ਚਿੱਟਾ ਦਿੰਦੇ।
ਕਿਉਂ ਬਈ?
ਆਂਟੀ ਤੁਸੀਂ ਚਿੱਟਾ ਆ ਵੇਖੋ।
ਹੈਂ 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 ਹੈਂ।
ਤੂੰ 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 ਤਾਂ ਕਹਿੰਦਾ ਸੀ ਇੰਨੇ ਇਹਨੂੰ ਨਹੀਂ, ਇਹਨੂੰ ਛੱਡ, ਇਹਨੂੰ ਛੱਡ, ਇਹਨੂੰ ਛੱਡ।
ਕੀ ਤੂੰ ਕੀ ਕਿਹਨੂੰ ਪੁੱਛ ਕੇ ਆਇਆ ਘਰੇ?
ਤੁਸੀਂ ਚਿੱਟਾ ਨਹੀਂ, ਉੱਥੇ ਬਾਹਰ ਚਲੋ, ਬਾਹਰ ਚਲੋ। ਨਹੀਂ ਬਾਪ
ਨਹੀਂ
ਤੂੰ
ਕਿਹਨੂੰ ਪੁੱਛ ਕੇ ਆਏ ਹੋ ਤੁਸੀਂ?
ਆ ਬਾਈ, ਕਿਹਾ ਹੀ ਤੈਨੂੰ
ਕੀ ਲੈਣ ਆਇਆ ਉਰੇ?
ਇੱਥੇ ਚਿੱਟਾ ਵੇਚਦੇ ਆ ਤੁਸੀਂ।
ਮੈਂ, ਚਿੱਟਾ ਵੇਚਦੀ ਆ ਇਹ।
ਉਹਦੇ
ਉਹ ਤੂੰ ਬਾਹਰ ਹੋ।
ਆਹਾ,
ਤੂੰ ਬੋਲਦੀ ਸੀ ਅਸੀਂ ਤਾਂ ਚਿੱਟਾ ਵੇਚਦੇ ਨਹੀਂ। ਨਹੀਂ
ਇਹੋ
ਤੁਸੀਂ ਬਾਹਰ,
ਉਹਦੇ ਤੂੰ ਇਹ ਗੱਲ ਬੋਲਦੀ ਸੀ ਚਿੱਟਾ ਨਹੀਂ ਬੋਲਦੇ।
ਜਿਹੇ ਮੁੰਡੇ ਬਈ ਇੱਕ ਵੜਦਾ ਇੱਕ ਨਿਕਲਦਾ, ਬਹੁਤ ਆਉਂਦੇ ਆ ਲੋਕ।
ਤੁਸੀਂ
ਬਾਹਰ ਨਿਕਲੋ।
ਹਾਂ,
ਉਹਦੇ ਤਾਂ ਕਹਿੰਦੇ ਚਿੱਟਾ ਨਹੀਂ ਵੇਚਦੇ ਅਸੀਂ।
ਤੂੰ ਮੇਰੇ ਘਰੋਂ ਬਾਹਰ ਹੋ, ਚੱਲ ਚੱਲ ਬਾਹਰ।
ਐ ਕਿ ਬਾਹਰ ਹੋ, ਚੱਲ।
ਇੱਕ ਮਿੰਟ ਬਾਈ, ਤੁਹਾਡੇ ਸਾਹਮਣੇ ਹੁਣ ਚੱਲੇ ਕਿੱਥੇ ਹੋ? ਆ ਦੇਖੋ ਇੱਥੇ, ਇੱਥੇ ਚਿੱਟਾ ਵਿਕਦਾ। ਇੱਧਰ ਆ ਜਾਓ, ਰੋਕ ਲਾ ਬੜੇ। ਕਿੱਥੋਂ ਲਿਆਏ ਚਿੱਟਾ? ਕਿੰਨੇ ਦਿਨਾਂ ਤੋਂ ਲੈਣ ਆਉਣਾ ਇੱਥੇ?
ਮੈਂ ਤਾਂ ਬਈ ਅੱਜ ਹੀ ਆਇਆ ਯਾਰ, ਬਾਹਲੇ ਦਿਨਾਂ ਤੋਂ ਯਾਰ।
ਅੱਜ ਕਿਹਨੇ ਭੇਜਿਆ ਸੀ?
ਹੈਂ, ਉੱਥੋਂ ਭੇਜਿਆ ਸੀ ਮੈਂ ਤਾਂ ਬਈ ਯਾਰ।
ਕਿਹਦੇ ਭੇਜਿਆ ਸੀ? ਕਿੱਥੇ ਆ? ਦਿਖਾ, ਦਿਖਾ ਹੈ ਕੀ ਹੈ ਤੇਰੇ ਕੋਲੇ?
ਹੈ ਨਹੀਂ ਬਈ, ਉਹਦਾ ਕਾਗਜ਼ ਸੀ ਯਾਰ।
ਉਹ ਚਿੱਟਾ
ਆ ਵੇ।
ਕੱਢ ਚਿੱਟਾ ਕੱਢ।
ਮੇਰੀ ਗੱਲ, ਚਿੱਟਾ ਨਹੀਂ,
ਨਹੀਂ ਬਈ,
ਨਹੀਂ
ਖੜ ਜਾ, ਖੜ
ਚਿੱਟਾ।
ਤੁਸੀਂ ਵੇਚਦੇ ਹੋ ਵੇਖ।
ਜਾ ਤਾਈ।
ਨਹੀਂ ਤੈਨੂੰ ਇਹ ਗੱਲ ਦੀ ਬੀਬੀ ਸ਼ਰਮ ਆਉਣੀ ਚਾਹੀਦੀ ਹੈ, ਮੁੰਡਾ ਤੇਰਾ ਜੇਲ੍ਹ 'ਚ ਬੈਠਾ, ਘਰ ਵਾਲਾ ਤੇਰਾ ਨਸ਼ੇ ਨਾਲ ਮਰ ਗਿਆ।
ਦੇਖ ਵੀਰੇ, ਮੇਰੇ ਕੋਈ ਅੱਗੇ ਨਹੀਂ ਪਿੱਛੇ ਨਹੀਂ, ਠੀਕ ਆ?
ਹਾਂ
ਮੈਂ ਤਾਂ ਸ਼ਰੇਆਮ ਵੇਚਦੀ ਆ। ਚੱਲ ਤੇਰੇ ਮਗਰ
ਨਹੀਂ ਸ਼ਰੇਆਮ ਵੇਚਦੀ ਫਿਰ ਤੂੰ ਕੋਈ ਇਹ ਕੋਈ ਤੇਰਾ ਚੱਜ ਦਾ ਕੰਮ ਆ? ਲੋਕਾਂ ਦੇ ਧੀਆਂ ਪੁੱਤ ਮਾਰਨੇ ਸ਼ੁਰੂ ਕੀਤੇ ਆ ਤੁਸੀਂ।
ਚਲ। ਮੈਂ ਸੱਦਣ ਜਾਣੀ ਆ ਕਿਸੇ ਨੂੰ?
ਨਹੀਂ ਸੱਦਣ ਦੀ ਆਂਦੀ, ਤੂੰ ਨਾ ਵੇਚ ਇਹ।
ਆ ਹੁਣ ਆਹ ਆਪ ਆਉਂਦੇ ਆ ਏਡੇ ਏਡੇ, ਮੈਂ ਥੋੜੀ ਜਾਨੀ ਆ। ਨਾਲੇ ਵੈਸੇ ਵੀ ਤੁਸੀਂ ਮੈਨੂੰ ਰੋਕਣ ਆ ਗਏ, ਜਿਹੜੇ ਪਿਛਲੇ ਮਗਰਮੱਛ ਆ ਵੱਡੇ, ਉਹਨਾਂ ਨੂੰ ਫੜੋ ਜਾ ਕੇ, ਉੱਥੇ ਤਾਂ ਤੁਹਾਡੀ ਵਾਹ ਨਹੀਂ ਚੱਲਦੀ।
ਨਹੀਂ ਵਾਹ ਕਿਉਂ ਨਹੀਂ ਚੱਲਦੀ ਇਸ ਤੋਂ? ਪਰ ਹਾਂ ਇਹ ਗੱਲ ਵੀ ਕਿਤੇ ਨਾ ਕਿਤੇ ਕਿ ਜਾਂ ਤਾਂ ਜੜ ਤੋਂ ਇਹ ਖਤਮ ਕੀਤਾ ਜਾਵੇ।
ਹਾਂ,
ਬਾਈ ਤੁਸੀਂ ਪਿੰਡ ਦੀ ਪੰਚਾਇਤ ਤੁਹਾਡੀ।
ਉਹਨਾਂ ਨੂੰ ਛੱਡੋ ਬਈ, ਜਿਹੜੀ ਪੰਚਾਇਤ ਨਹੀਂ, ਪੰਚਾਇਤ ਪੂਰਾ ਹੱਥ ਇਹਦੇ ਤੇ ਰੱਖਦੀ ਹੈ ਵੀ ਪੰਚਾਇਤ ਜਦੋਂ ਇਹਨੂੰ ਬੋਲਦੀ ਨਹੀਂ, ਬੰਦਾ ਛੋਟਾ ਮੋਟਾ ਕੀ ਬੋਲ ਦੂ ਬਈ ਇਹਨੂੰ ਯਾਰ, ਠੀਕ ਆ।
ਹਾਂ ਹੂੰ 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 ਹੂੰ
ਜਿਹੜਾ ਇੱਕ ਲੀਡਰ ਸੀ ਇਹਨਾਂ ਦਾ, ਉਹ ਦੂਜੀ ਪਾਰਟੀ 'ਚ ਹੋ ਗਿਆ ਹੁਣ। ਹੁਣ ਤਾਂ ਇਹ ਸ਼ਰੇਆਮ ਹੀ ਹੋ ਗਈ ਥੋੜੀ ਹੋਰ।
ਹੂੰ
ਤੇ ਹੁਣ ਜੇ ਉਹ ਹਾਂ ਲੈ ਵੇਖ ਲਾ,
ਤੂੰ ਨਾ ਤੇਰੀ ਜ਼ਬਾਨ ਬਹੁਤ ਚੱਲਦੀ ਹੈ, ਤੂੰ ਚੁੱਪ ਕਰ ਜਾ, ਮੈਂ ਤੈਨੂੰ ਦੱਸਾਂ।
ਤੁਸੀਂ ਇਹ ਵੇਖੋ, ਇਹਦੇ ਹੌਸਲੇ ਵੇਖੋ। ਤੈਨੂੰ ਕਿੰਨਾ ਟਾਈਮ ਹੋ ਗਿਆ ਤੂੰ ਚਿੱਟਾ ਲੈਣ ਆਉਂਦੇ ਨੂੰ ਲੈਣ?
ਹੁਣ ਤਾਂ ਹਫਤਾ ਕੀ ਹੋਇਆ ਜੀ।
ਹਫਤਾ ਹੋਇਆ।
ਇਹਨੂੰ ਪੁੱਛੇ ਬਈ ਕੰਮ ਕੀ ਕਰਦਾ ਇਹ?
ਕੀ ਕੰਮ ਕਰਦਾ?
ਕੰਮ ਤਾਂ ਬਈ ਮੈਂ ਮਿਸਤਰੀ ਨਾਲ ਜਾਂਦਾ ਹੁੰਦਾ ਦਿਹਾੜੀ।
ਲੈ
ਤੇ ਮਿਸਤਰੀਆਂ ਤੂੰ ਯਾਰ ਸ਼ਰਮ ਮੰਨ, ਤੇਰਾ ਮਾਂ ਪਿਓ ਆ, ਤੂੰ ਜਿਹੜਾ ਕਮਾਉਣਾ ਤੂੰ ਇਹਨੂੰ ਦੇ ਜਾਂਦਾ। ਕੀ ਇਹ ਤੈਨੂੰ ਪਤਾ ਜਦੋਂ ਵੀ ਤੂੰ ਲੈਣਾ ਆਉਂਦਾ ਉਦੋਂ ਹੀ ਚਿੱਟਾ ਮਿਲ ਜਾਂਦਾ ਤੈਨੂੰ?
ਹਾਂਜੀ।
ਜਦੋਂ ਤੂੰ ਆਉਣਾ ਕਿੰਨੇ ਕੁ ਜਾਣੇ ਹੁੰਦੇ ਆ ਕਦੇ?
ਕਦੇ ਤਾਂ ਬਾਹਲੀ ਲਾਈਨ ਹੀ ਲੱਗੀ ਪਈ ਹੁੰਦੀ ਆ ਗਾਹਕਾਂ ਦੀ ਵੀ।
ਓ ਤੂੰ ਨਾ, ਮੈਂ ਤੈਨੂੰ ਦੱਸਾਂ, ਚੁੱਪ ਕਰ ਜਾ।
ਨਹੀਂ ਚੁੱਪ। ਤੁਸੀਂ ਬੀਬੀ ਜੀ ਇੱਕ ਗੱਲ ਸੁਣੋ, ਠੀਕ ਆ, ਅਸੀਂ ਮੰਨਦੇ ਆ ਤੁਸੀਂ ਇੰਨੇ ਰੱਬ ਤੋਂ ਡਰਦੇ ਹੋ, ਤੁਹਾਡੇ ਘਰ ਵਾਲਾ ਮਰ ਗਿਆ, ਮੁੰਡਾ ਉੱਥੇ ਬੈਠਾ, ਤੁਸੀਂ ਸ਼ਰਮ ਕਿਉਂ ਨਹੀਂ ਮੰਨਦੇ ਇਹ ਚੀਜ਼ ਤੋਂ?
ਬਈ,
ਮੈਨੂੰ ਤੈਨੂੰ ਇਹਨਾਂ ਨੂੰ ਸ਼ਰਮ ਆਈ? ਇਹਨੇ ਤਾਈ ਦਾ ਲਿਹਾਜ਼ ਕੀਤਾ ਆਪਦੀ ਦਾ?
ਕਿੰਨਾਂ ਨੂੰ ਨਹੀਂ ਤਾਈ ਉਹ ਤਾਂ ਚੰਗੇ ਨੂੰ ਚੰਗਾ ਕਰੂਗਾ ਉਹ।
ਕੀ ਤਾਈ ਲੈ
ਇਹ
ਅੱਛਾ ਤਾਈ ਕੁਛ ਮਰਜ਼ੀ ਕਰੇ ਤੇ ਉਹ ਦੱਸਣ ਵੀ ਨਾ।
ਮੈਂ ਕੋਈ ਸ਼ਰਮ ਕਾਹਦੀ ਗੱਲ, ਕਾਹਦੀ ਗੱਲ?
ਬਈ, ਕੱਲ ਨੂੰ ਜੇ ਮੇਰੇ ਤੇ ਕੋਈ ਗੱਲ ਆਊਗੀ ਨਾ, ਇਹੀ ਕਰਾਊਗੀ, ਵੇਖ ਲਈ।
ਮੈਂ ਦੱਸਦਾ ਨਹੀਂ,
ਅੱਜ ਜੇ ਮੈਂ
ਨਹੀਂ ਪਿੰਡ ਦੇ ਯਾਰ ਹੋਰ ਲੋਕ ਨਹੀਂ ਬੋਲਦੇ, ਤੂੰ ਇਕੱਲੇ ਨੇ ਜ਼ਿੰਮੇਵਾਰੀ ਚੱਕ ਲਈ।
ਮੈਂ ਗੈਂਗਵਾਰ ਚਲਾਉਣੀ ਆ।
ਬਈ ਯਾਰ ਸਾਡੀ ਬਦਨਾਮੀ ਹੁੰਦੀ ਹੈ ਜਦੋਂ ਨਿਕਲਦੇ, ਤੇਰੀ ਤਾਈ, ਤੇਰੀ ਤਾਈ। ਹੁਣ ਅਸੀਂ ਕੀ ਕਰੀਏ ਬਈ ਯਾਰ, ਅਸੀਂ ਤਾਂ ਸਾਡੇ ਆਪਦੇ ਮੁੰਡੇ ਲੱਗੀ ਜਾਂਦੇ ਆ, ਕੱਲ ਨੂੰ ਮੇਰਾ ਮੁੰਡਾ ਹੋਊਗਾ, ਉਹ ਨਾ ਲੱਗੂਗਾ?
ਹਾਂ ਦੱਸੋ। ਦੱਸੋ ਫਿਰ। ਫੇਰ ਮਾੜੀ ਮੋਟੀ ਤਾਂ ਸ਼ਰਮ ਮੰਨੋ ਤੁਸੀਂ।
ਤੂੰ ਕਹਿ ਕਰ ਮੇਰੀ ਤਾਂ ਤਾਈ ਹੈ ਨਹੀਂ ਉਹ, ਗੱਲ ਮੁੱਕ ਗਈ।
ਆਪਦਾ ਮੁੰਡਾ ਤਾਂ ਉਹ ਵੀ ਮਰੂਗਾ ਜੇਲ੍ਹ 'ਚ ਪਿਆ ਹੈ, ਪਹਿਲਾਂ ਉਹਦਾ ਘਰ ਵਾਲਾ ਖਾ ਗਈ ਇਹ।
ਹੂੰ ਤੇ ਫੇਰ ਤੁਸੀਂ ਨਸ਼ਾ ਵੇਚਿਆ ਉੱਥੇ, ਤੁਹਾਨੂੰ ਇਸ ਚੀਜ਼ ਦੀ ਤਾਂ ਸ਼ਰਮ ਚਾਹੀਦੀ ਹੈ ਮਾੜੀ ਮੋਟੀ।
ਮੈਂ ਤਾਂ ਕੋਈ ਨਹੀਂ ਖਾਂਦਾ, ਇਹ ਤਾਂ ਬਕਵਾਸ ਕਰਦਾ।
ਤੁਸੀਂ ਇਹ ਦੇਖੋ, ਅਸਲ 'ਚ ਕਿਤੇ ਨਾ ਕਿਤੇ ਸਰਕਾਰਾਂ ਦਾ ਹੱਥ ਆ। ਹੁਣ ਵੋਟਾਂ ਆ ਗਈਆਂ, ਠੀਕ ਆ, ਇਲੈਕਸ਼ਨਾਂ ਦੇ ਟਾਈਮ ਚੱਲ ਰਹੇ ਆ। ਪਾਰਟੀਆਂ ਦੇ ਜਿਹੜੇ ਲੀਡਰ ਆ ਗਏ, ਉਹ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰ ਰਹੇ ਆ, ਕੋਈ ਕਿਵੇਂ ਕਰ ਰਿਹਾ, ਕੋਈ ਕਿਵੇਂ ਕਰ ਰਿਹਾ। ਰਾਜਨੀਤੀ ਇੱਥੋਂ ਤੱਕ ਰਹੇਗੀ। ਜਿਹੜੇ ਸਾਡੇ ਪਿੰਡਾਂ ਦੇ ਲੋਕ ਨੇ, ਜਾਂ ਮੈਂ ਬੀਬੀਆਂ ਵੀ ਕਲਾਂ, ਉਹ ਵੀ ਇਕੱਲੇ 1000 ਰੁਪਏ ਤੇ ਖੜੀਆਂ ਵੀ ਸਾਨੂੰ 1000 ਰੁਪਈਆ ਨਹੀਂ ਮਿਲਿਆ, ਠੀਕ ਆ। ਜਾਂ ਜਿਹੜੇ ਸਾਡੇ ਹੋਰ ਬੰਦੇ ਆ, ਉਹ ਹੋਰ ਪਾਸਿਆਂ ਤੇ ਖੜੇ ਆ। ਕੀ ਤੁਸੀਂ ਕਦੇ ਪੁੱਛੋ ਹੁਣ ਲੀਡਰਾਂ ਨੂੰ? ਕਹਿੰਦੇ ਅਸੀਂ 6 ਮਹੀਨੇ ਚਿੱਟਾ ਖਤਮ ਕਰ ਦਿਆਂਗੇ, ਹੋ ਗਿਆ ਚਿੱਟਾ ਖਤਮ? ਅੱਜ ਕੌਣ ਸਵਾਲ ਕਰਦਾ? ਠੀਕ ਆ, ਅਸੀਂ ਚੱਕ ਚੱਕ ਕੇ ਝੰਡੇ ਫੇਰ ਜਾਂਦੇ ਆ, ਮੂਹਰੇ ਹੋ ਹੋ ਗੱਡੀਆਂ ਤੇ ਫੁੱਲ ਸਿੱਟਣ ਤੱਕ ਅਸੀਂ ਜਾਂਦੇ ਆ। ਇਹਦਾ ਜ਼ਿੰਮੇਵਾਰ ਕੌਣ ਆ? ਠੀਕ ਆ, ਇਹ ਕਹਿੰਦੀ ਆ ਵੀ ਮਗਰ ਬੱਚਿਆਂ ਨੂੰ ਫੜੋ ਇਹਨਾਂ ਨੂੰ। ਇਹ ਹੈਗਾ ਨਾ ਵੀ ਅਸੀਂ ਛੁੱਟ ਜਾਣਾ, ਸਾਡੀ ਜ਼ਮਾਨਤ ਹੋ ਜਾਣੀ ਆ।
ਬਈ ਆਹ ਵੇਖੋ, ਆਹ ਵੇਖੋ, ਹਜੇ ਵੀ ਫੋਨ ਤੇ ਪੰਗੇ ਲਈ ਜਾਂਦੀ ਆ।
ਨਹੀਂ, ਪਹਿਲਾਂ ਕਦੇ ਗਈ ਹੈ ਜੇਲ੍ਹ ਇਹ?
ਬਈ ਜੇਲ੍ਹ ਕੀ, ਮੇਰਾ ਜੇਲ੍ਹ ਇਹਨਾਂ ਵਾਸਤੇ ਬਣੀ ਆ, ਬਹੁਤ ਵਾਰੀ ਗਈ ਆ ਇਹ, ਛੱਡ ਦਿੰਦੇ, ਛੱਡ ਦਿੰਦੇ ਆ,
ਜ਼ਮਾਨਤ ਹੋ ਕੇ ਉਹਦੇ ਆ ਜਾਂਦੀ। ਅੱਛਾ, ਕਿ ਇਹ ਚੀਜ਼ ਵੀ ਹੈਗੀ ਹੈ, ਨਾਲ ਦੀ ਨਾਲ ਇਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ
ਪੈਸਾ ਚੱਲਦਾ ਬਈ।
ਮੈਂ
ਜੀ।
Google Pay,
ਗੱਲ ਕਰਾਉਣੀ ਆ ਤੁਹਾਡੀ।
ਆਹ ਵੇਖੋ
ਕਿਹਦੇ ਨਾਲ ਗੱਲ ਕਰਾਉਣੀ ਹੈ?
ਆਹ ਖਬਰ ਨਹੀਂ ਚਲਾਉਣੀ, ਮੈਂ ਤੈਨੂੰ ਦੱਸਤੀ ਗੱਲ।
ਕਾਹਦੀ ਖਬਰ ਨਹੀਂ? ਬੱਲੇ, ਵੇਖੋ ਵੇਖੋ ਤੁਸੀਂ, ਤੂੰ ਗੱਲ ਦੱਸ ਬਾਈ। ਹਾਂ,
ਬਈ, ਮੇਰੀ ਗੱਲ ਸੁਣ, ਹਜੇ ਲੀਡਰ ਇਹਨਾਂ ਦਾ ਬਦਲਿਆ ਗਿਆ ਨਾ, ਜੇ ਲੀਡਰ ਹੁੰਦਾ ਨਾ ਤੇ ਮੈਨੂੰ ਤੈਨੂੰ ਮੈਨੂੰ ਗਾਇਬ ਕਰ ਦਿੰਦੀ ਇਹ, ਇੰਨੀ ਜ਼ਰੂਰਤ ਰੱਖਦਾ,
ਹੂੰ ਹੂੰ ਇੰਨੀ ਪਾਵਰ ਸੀ।
Google Pay ਆ ਗਏ, ਗੂਗਲ ਪੇ ਆ ਗਏ।
ਇੰਨੀ ਪਾਵਰ ਹੈ ਇਹਦੇ।
ਤੁਸੀਂ ਕਹਿੰਦੇ ਗੂਗਲ।
ਦੇਖੋ ਦੇਖੋ ਤੁਸੀਂ, ਇਹ ਚੀਜ਼ਾਂ ਜਿਹੜੀਆਂ ਚੱਲਦੀਆਂ, ਕੀ ਕੀ ਇਹ ਚੀਜ਼ਾਂ ਹੋਣਗੀਆਂ ਤੁਹਾਡੇ?
ਬਈ ਗੱਲ ਸੁਣ, ਇੰਨੇ ਤਾਂ ਨਾ ਇੰਨੇ ਦੇ ਬੰਦੇ ਦੇ ਨਾ ਬੰਦੇ ਦੇ ਉਹ ਰੱਖ।
ਆ ਗੂਗਲ ਪੇ ਨੰਬਰ ਦੇਈਏ ਤੁਹਾਡਾ। ਤੂੰ ਚੁੱਪ ਕਰ ਦੋ ਮਿੰਟ, ਗੂਗਲ ਪੇ ਨੰਬਰ ਦੇ ਤੇਰਾ।
ਇਹ ਕਾਹਦਾ ਗੂਗਲ ਪੇ ਨੰਬਰ?
ਉਹ ਕਾਕਾ ਗੂਗਲ ਪੇ ਨੰਬਰ ਦੇ ਤੇਰਾ।
ਗੂਗਲ ਪੇ ਅਸੀਂ ਇਹਨਾਂ ਰਿਸ਼ਵਤਾਂ ਵਾਲੇ ਨਹੀਂ, ਪਰ ਮੈਂ ਇਹ ਕਹਿਣਾ।